ਉਹ ਵੀ ਵਿੱਚ ਹੀ ਪਾਈਆਂ ਜਾਣਗੀਆਂ,
ਦੁਬਾਰਾ ਰਿਪੀਟ ਹੋਣਗੀਆਂ ਜੀ। ਠੀਕ ਹੈ ਜੀ।
ਮੈਂ ਦੁਬਾਰਾ ਫਿਰ ਬੇਨਤੀ ਕਰਦਾ, ਆਉਣ ਵਾਲੀ ਇੱਕੀ ਤਰੀਕ ਨੂੰ ਦੁਬਾਰਾ ਮਿਨੀ ਡਰਾ ਨਿਕਲੂਗਾ, ਜਿਹੜੀਆਂ ਆਹ ਟਿਕਟਾਂ ਉਹ ਦੁਬਾਰਾ ਫਿਰ ਵਿੱਚ ਹੀ ਪਾਈਆਂ ਜਾਣਗੀਆਂ।
ਹਾਂਜੀ, ਦੋ ਵਾਰੀ ਮੌਕਾ ਮਿਲੂ, ਤਿੰਨ ਵਾਰੀ
ਤੇ ਜੇ ਕਿਸੇ ਹੋਰ ਸੰਗਤ ਨੇ ਵੱਧ ਤੋਂ ਵੱਧ ਗੁਰੂ ਘਰ ਦੀ ਸੇਵਾ ਕਰਨੀ ਆ ਤਾਂ ਉਹ ਕਰ ਸਕਦਾ, ਟਿਕਟਾਂ ਹੋਰ ਵੀ ਪਾ ਸਕਦਾ।
ਹੋਰ ਵੀ ਟਿਕਟਾਂ ਪਾ ਸਕਦੇ ਆ ਜੀ।
ਤੇ ਫਿਰ ਬਾਰ੍ਹਵੇਂ ਦੀ ਛੇ ਨੂੰ ਉਹ ਵੱਡਾ ਡਰਾ ਉਹ ਵੀ ਆਪਾਂ ਇੱਥੇ ਹੀ ਕੱਢਣਾ।
ਵੱਡਾ ਮੇਨ ਡਰਾ, ਹਾਂਜੀ, ਜਿੰਨਾ ਭਰਾਵਾਂ ਨੂੰ
ਉਦੋਂ ਇਹ ਜਿਹੜੀ ਟਿਕਟਾਂ ਬਚੀਆਂ ਇਹ ਦੁਬਾਰਾ ਫਿਰ ਵਿੱਚ ਹੀ ਪੈਣਗੀਆਂ, ਇਹ ਲਗਾਤਾਰ ਤਿੰਨ ਵਾਰੀ ਪੈਣਗੀਆਂ ਵਿੱਚ ਹੀ।
ਜਿਹੜੀਆਂ ਚਿੱਟੇ ਰੰਗ ਦੀਆਂ ਪਰਚੀਆਂ ਮਿਲੀਆਂ ਜੀ, ਉਹ ਛੇ ਤਰੀਕ ਨੂੰ ਜੀ ਪੈਣਗੀਆਂ ਚਿੱਟੇ ਰੰਗ ਦੀਆਂ ਪਰਚੀਆਂ ਜਿਹੜੀਆਂ
ਛੇ ਬਾਰਾਂ ਦੇਖੋ, ਜਿਹੜਾ ਵੱਡਾ ਡਰਾ ਉਹਦਾ ਛੇ ਬਾਰਾਂ ਨੂੰ ਨਿਕਲੂਗਾ, ਇੱਕੀ ਤਰੀਕ ਨੂੰ ਮਿਨੀ ਡਰਾ ਨਿਕਲੂ ਵਿੱਚ ਵਿਦ ਟਿਕਟਾਂ ਇਹ
ਇਹ ਪੈਣੀ ਆ।
ਨਾਮਾਂ ਬਾਰੇ ਜਾਣਕਾਰੀ ਦੇ ਦਿਓ ਬਾਬਾ ਜੀ, ਜਿਹੜੇ ਦੇਣੇ ਨੇ ਮੇਨ ਡਰਾ ਚ। ਇੱਕ ਸੌ ਇੱਕ ਨਾਮ ਹੈ ਜੀ ਆਪਣਾ।
ਇੱਕ ਸੌ ਗਿਆਰਾਂ।
ਇੱਕ ਸੌ ਗਿਆਰਾਂ ਜੀ, ਇੱਕ ਸੌ ਗਿਆਰਾਂ ਜੀ।
ਇੱਕ
ਫੋਰ ਬਾਈ ਫੋਰ ਟਰੈਕਟਰ ਹੈ, ਕਿਸੇ ਵੀ ਕੰਪਨੀ ਦਾ ਲੈ ਸਕਦਾ ਬੰਦਾ, ਗੱਡੀ ਥਾਰ ਲੈ ਸਕਦਾ ਜਾਂ ਸਕਾਰਪੀਓ ਲੈ ਸਕਦਾ।
ਠੀਕ ਆ ਜੀ,
ਜੇ ਮੰਨ ਲਓ ਇਹ ਚੀਜ਼ ਨਹੀਂ ਲੈਣੀ ਤਾਂ ਜੀ ਐਸ ਟੀ ਦਸ ਪਰਸੈਂਟ ਕੱਟ ਕੇ ਬੰਦਾ ਨਗਦ ਪੇਮੈਂਟ ਵੀ ਲੈ ਸਕਦਾ।
ਠੀਕ ਆ ਜੀ।
ਬਸ ਪੁੱਤ ਹੁਣ ਨਹੀਂ ਚੁੱਕਣਾ। ਸੰਧੂ ਮੇਨ ਡਰਾ ਵੀਰੇ ਛੇ ਦਸੰਬਰ ਨੂੰ ਨਿਕਲਦਾ ਜੀ।
ਤੇ ਇਹਦੇ ਬਾਰੇ ਜਾਣਕਾਰੀ ਇੱਕ ਜਾਣਕਾਰੀ ਐਂ ਦਿਓ, ਜਿਹੜਾ ਆਪਾਂ ਇਹ ਕਰ ਰਹੇ ਹਾਂ ਕਾਰਜ ਜੀ, ਤੇ ਉਹ ਆਪਾਂ ਇੱਥੇ ਦਰਬਾਰ ਸਾਹਿਬ ਤੇ ਲਾਉਣਾਗਾ ਪੈਸਾ ਵੀ ਸਾਰਾ ਦੱਸੋ ਜੀ।
ਹਾਂਜੀ, ਉਹ ਪਤਾ ਕੀ ਹੈ ਜੀ, ਬਿਲਡਿੰਗ ਬਹੁਤ ਪੁਰਾਣੀ ਬਣੀ ਵੀ ਆ, ਬਾਰਿਸ਼ਾਂ ਮੌਕੇ ਚੋਣ ਲੱਗ ਜਾਂਦੀ ਆ।
ਠੀਕ ਆ ਜੀ,
ਆਪਾਂ ਇਨਾਮਾਂ ਤੋਂ ਬਾਅਦ ਜਿਹੜੀ ਵੀ ਰਾਸ਼ੀ ਬਚੂਗੀ ਉਹ ਆਪਾਂ ਸਾਰੀ ਗੁਰੂ ਘਰ ਤੇ ਲਾਉਣੀ ਆ।
ਠੀਕ ਆ ਜੀ ਬਾਬਾ ਜੀ। ਨਾਮੀ ਰਾਸ਼ੀ ਕੱਢ ਕੇ ਦਰਬਾਰ ਸਾਹਿਬ ਦੇਖੋ ਜੀ, ਪਤਾ ਵੀ ਤੁਹਾਨੂੰ ਲੱਗਦਾ। ਇਹ ਕਦੋਂ ਦਾ ਬਣਿਆ ਹੋਇਆ ਬਾਬਾ ਜੀ ਦਰਬਾਰ ਸਾਹਿਬ?
ਗੁਰਦੁਆਰਾ ਸਾਹਿਬ
ਇਹ ਜੀ ਉੱਨੀ ਸੌ ਇਕਹੱਤਰ ਦਾ ਬਣੇ ਹੋਏ।
ਉੱਨੀ ਸੌ ਇਕਹੱਤਰ ਦਾ ਬਣਿਆ ਹੋਇਆ।
ਹਾਂਜੀ,
ਚਲਾ
ਹਾਂਜੀ, ਸਾਰੀਆਂ ਪਰਚੀਆਂ ਨੂੰ ਇੱਕ ਦੂਜੇ ਵਿੱਚ ਮਿਕਸ ਕੀਤਾ ਜਾ ਰਿਹਾ ਹੈ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਡਾਊਟ ਨਾ ਹੋਵੇ।
ਕੂਪਨ ਮਿਕਸ ਹੋ ਰਹੇ ਜੀ।
ਉਹ ਕੁੜੀ ਕੋਲੇ ਯਾਰ, ਉਹ
ਤੇ
ਇੱਕ ਬੱਚੇ ਦੇ
ਨਿੱਕੀ ਹੈਲੋ, ਉਹ
ਸਤਿ ਸ਼੍ਰੀ ਅਕਾਲ ਵੀਰੇ।
ਇੱਕ ਬੱਚੇ ਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਬੱਚੇ ਤੋਂ ਪਰਚੀਆਂ ਚੁਕਾਈਆਂ ਜਾਂਦੀਆਂ।
ਪਰੀ ਨਿੱਕੀ ਕੁੜੀ ਅਰੇ ਆਏ ਯਾਰ, ਹਾਂ ਆ ਪੁੱਤੇ ਇਹਨੂੰ ਮੈਂ
ਸ਼ੇਅਰ ਕਰ ਦਿਓ ਬਾਈ ਆਪਣੇ ਲਾਈਵ ਨੂੰ,
ਉਹ ਦੇਖੋ ਜੀ, ਇਹ ਬੱਚਾ ਪਰਚੀ ਚੱਕੂਗਾ ਜੀ। ਆਹ ਛੋਟਾ ਜਿਹਾ ਬੱਚਾ ਇਹ ਪਰਚੀ ਚੱਕੂਗਾ ਜੀ।
ਇੱਧਰ ਦੀ ਲੰਘ ਜਾ
ਸ਼ੇਅਰ ਕਰ ਦਿਓ ਜੀ ਲਾਈਵ ਨੂੰ।
ਖੜ ਜਾ, ਚਲ ਹੋ ਗਈ, ਚਲੋ ਹੁਣ ਤਾਂ
ਤੁਸੀਂ ਕੋਲੇ ਹੋ ਕੇ ਫੜੋਗਾ ਇੱਕ ਬੰਦਾ ਜੀ। ਬਾਈ ਪਿਛਲੇ ਪਾਸੇ ਦੀ ਆ ਜਾਓ।
ਦੀ ਪਰਚੀ ਇੱਥੇ ਖੋਲ ਦੇ, ਇੱਥੇ ਤਾਂ ਖੋਲ ਦੇ, ਇੱਥੇ ਖੋਲ ਦੇ।
ਖੋਲ ਦੇ, ਖੋਲ ਦੇ ਬਾਈ, ਤਾਂ ਕਰਕੇ ਕੋਈ ਨਹੀਂ।
ਬਾਈ ਬਾਬਾ ਜੀ ਫੋਨ ਦਿਓ ਤੁਹਾਡਾ।
ਲਓ ਜੀ, ਪਹਿਲੀ ਪਰਚੀ ਸਕੂਟਰੀ ਦੀ ਚੱਕੀ ਗਈ ਹੈ ਜੀ।
ਸਕੂਟਰੀ ਦੀ ਪਹਿਲੀ ਪਰਚੀ ਆ।
ਮਿੰਨੀ ਡਰਾ ਦੇ ਵਿੱਚ ਪਹਿਲੀ ਪਰਚੀ ਸਕੂਟਰੀ ਦੀ ਚੱਕੀ ਗਈ ਹੈ ਜੀ।
ਲੈ
ਸ਼ੇਅਰ ਕਰੀ ਚੱਲਿਓ ਜੀ।
ਲੈ ਲੈ, ਖੜ ਜਾ ਖੜ ਜਾ ਖੜ ਜਾ, ਹਜੇ ਨਾ ਦਿਖਾ,
ਵੀਰੇ ਟੋਕਨ ਨੰਬਰ ਬੋਲਦੀ, ਨੰਬਰ ਨਾ ਦਿਖਾਈ ਅਜੇ।
ਪਹਿਲਾਂ
ਹਜੇ ਪਹਿਲਾਂ ਫੋਨ ਲਾ ਲਈਏ। ਹਾਂਜੀ ਬਾਈ ਜੀ, ਟੋਕਨ ਨੰਬਰ ਹੈਗਾ ਐਮ ਨੰਬਰ ਤੇਤੀ ਚੌਵੀ।
ਲਓ ਜੀ,
ਲੈ ਫੋਨ ਲਾਈ।
ਐਮ ਤੇਤੀ ਚੌਵੀ।
ਐਮ ਤੇਤੀ ਚੌਵੀ ਹੈ ਜੀ।
ਖੜ ਜਾ, ਖੜ ਜਾ, ਖੜ ਜਾ।
ਸਾਇਲੈਂਟ ਲਾ ਦੇ।
ਲਓ ਵੀ ਫੋਨ ਨੰਬਰ ਹੈਗਾਗਾ ਅਠੱਤਰ ਅਠਾਨਵੇਂ ਸੱਤ ਸੌ ਉਨਾਸੀ ਇਕਹੱਤਰ ਚਾਰ ਪਚਾਨਵੇਂ।
ਲਓ ਜੀ, ਸ਼ੇਅਰ ਕਰੀ ਚੱਲੇ।
ਦਿਖਾਈ ਬਾੜ।
ਇਕਹੱਤਰ ਚਾਰ ਪਚਾਨਵੇਂ।
ਆ ਲੈ
ਉਰੇ ਫੜਾ ਦੀ ਇੱਧਰ ਲਿਸਟ ਤੇ ਨਾਲੇ।
ਲੈ ਬਾਈ ਬਿਸੂ ਦਿਖਾ।
ਮੈਨੂੰ ਫੋਨ ਲਾ ਲਿਆ।
ਕੂਪਨ ਨੰਬਰ ਹੈ ਜੀ ਐਮ
ਹਾਂਜੀ ਬਾਈ ਜੀ, ਕਿੱਥੋਂ ਬੋਲਦੇ ਹੋ?
ਇੱਕ ਮਿੰਟ ਵਿਸ਼ੂ, ਖੜ ਜੀ, ਫੋਨ ਲਾ।
ਨੰਬਰ ਤੇਤੀ ਚੌਵੀ ਅਠਾਨਵੇਂ।
ਅਲੀਪੁਰ। ਆ ਫੋਨ ਬੰਦ ਕਰੀ ਮੇਰਾ। ਤੇ ਕਿਤੇ ਪਰਚੀਆਂ ਪਾਈਆਂ ਸੀ ਬਾਈ? ਕਿੱਥੇ ਪਾਈਆਂ ਸੀ?
ਲਓ ਜੀ, ਮਿੰਨੀ ਡਰਾ ਦੀ ਪਰਚੀ ਜੀ ਤੇਤੀ ਚੌਵੀ ਜੀ।
ਲੈਬ ਚੱਲ ਪਿਆ ਦੀ ਭੇਜ ਦੇ ਸੀ ਜਣੇ। ਲੈਬ ਚੱਲ ਪਿਆ, ਲਿੰਕ ਭੇਜ ਦੇ ਅੱਗੇ।
ਕਿੱਥੇ ਪਾਈਆਂ ਸੀ ਬਾਈ? ਆਨਲਾਈਨ ਪਾਈਆਂ ਸੀ? ਕਿੰਨੇ ਦੀਆਂ ਪਾਈਆਂ ਸੀ?
ਲੈ ਇਹਦੇ ਮਗਰ ਇੱਕ ਲਿਖ ਲੈ ਨਾਲੇ ਉੱਤੇ।
ਪੰਜ ਸੌ ਦੀਆਂ। ਤੇ ਤੈਨੂੰ ਬਾਈ ਵਧਾਈਆਂ ਬਹੁਤ ਬਹੁਤ। ਅੱਜ ਮਿੰਨੀ ਡਰਾ ਕੱਢਿਆ ਆਪਾਂ, ਅਗਲਾ ਮਿੰਨੀ ਇੱਕੀ ਨੂੰ ਕੱਢਣਾ ਤੇ ਛੇ ਨੂੰ ਥਾਰ ਕੱਢਣੀ।
ਤੇ ਲਿਖ ਦੇ ਐਮ ਸਵਾਰ ਕੇ,
ਤੁਹਾਨੂੰ ਪਹਿਲਾ ਨਾਮ ਨਿਕਲਿਆ ਗਿਆ ਸਕੂਟਰੀ ਮਿੰਨੀ ਚ।
ਐਮ ਲਿਖ ਲੈ ਐਮ।
ਤੈਨੂੰ ਬਹੁਤ ਬਹੁਤ ਵਧਾਈਆਂ ਬਾਈ, ਤੈਨੂੰ ਫੋਨ ਬਹੁਤ ਆਉਣਗੇ।
ਲੱਗਦਾ ਹੀ ਸੀ ਨਿਕਲੂਗਾ।
ਚੱਲ ਠੀਕ ਆ ਬਾਈ।
ਚਲੋ ਬਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਚਲੋ ਵਧੀਆ ਗੱਲ ਆ।
ਤੇ ਕੰਮ ਕੀ ਕਰਦਾ ਬਾਈ?
ਤੇ ਕੀ ਕਰਦਾ ਬਈ, ਪੁੱਛੀ ਮਾੜਾ ਜਿਹਾ। ਚੁੱਪ।
ਖੇਤੀਬਾੜੀ ਵਾਲਾ। ਚੱਲ ਸਕੂਟਰੀ ਤੇ ਵਗ ਜਾ ਕਰੀ ਖੇਤ, ਬੈਟਰੀ ਵਾਲੀ ਤੇ ਲੈ।
ਸਧਾਰਨ ਕਿਸਾਨ।
ਇੱਕ ਬਾਈ ਤੈਨੂੰ ਹੋਰ ਦੱਸ ਦਿਆਂ, ਤੈਨੂੰ ਤੈਨੂੰ ਫੋਨ ਬਹੁਤ ਆਉਣਗੇ, ਫੋਨ ਚੱਕੀ ਚੱਲੀ ਭਰਾ ਬਣ ਕੇ, ਕਿਸੇ ਨੂੰ ਕੋਈ ਪੈਸਾ ਨਾ ਪਾਈ।
ਪੈਸੇ ਲਈ ਹੈਗੀ ਬਾਈ ਨੂੰ।
ਗੁਰਦੁਆਰੇ ਸਾਹਿਬ ਚੋਂ ਆ ਕੇ ਨਾਲੇ ਤਾਂ ਉਹਦੇ ਪੈਸੇ ਲੈ ਜੀ ਜਾਂ ਸਕੂਟਰੀ ਲੈ ਜੀ, ਠੀਕ ਹੈ?
ਚਾਰ ਪਚਾਨਵੇਂ ਹਨਾ,
ਤੇਰੇ ਨਾਲ ਕਮੇਟੀ ਸੰਪਰਕ ਕਰ ਲੂਗੀ,
ਦੇਖਾ ਉਹਨਾਂ ਨੂੰ ਦਿਖਾਈ
ਇਕਹੱਤਰ ਚਾਰ।
ਤੂੰ ਕਮੇਟੀ ਨਾਲ ਸੰਪਰਕ ਕਰਨਾਗਾ, ਨੰਬਰ ਤੇ ਸੰਪਰਕ ਕਰ ਲਈ, ਠੀਕ ਹੈ?
ਮਾੜਾ ਜਿਹਾ। ਸਿੱਧੀ ਕਰ, ਸਿੱਧੀ ਤਾਂ ਨੂੰ ਚੱਲ ਕੰਮ।
ਬਸ ਤੂੰ ਕੋਈ ਹੋਰ ਤੈਨੂੰ ਜਿੰਨੇ ਵੀ ਫੋਨ ਆਉਣਗੇ ਤੂੰ ਚੱਕੀ ਚੱਲੀ ਭਰਾ ਬਣ ਕੇ, ਪਰ ਕਿਸੇ ਨੂੰ ਕੋਈ ਪੈਸਾ
ਇਹ ਇਲੈਕਟ੍ਰੋਨਿਕ ਸਕੂਟਰੀ ਦੀ ਪਰਚੀ ਹੈ ਵੀਰੇ।
ਪਹਿਲੀ ਪਰਚੀ ਹੈ ਜੀ।
ਨਾ ਪਾਈ, ਠੀਕ ਹੈ? ਵਿੱਚ ਕੋਈ ਕਹਿੰਦਾ ਤੈਨੂੰ ਘਰੇ ਤੋਰ ਦਾਂਗੇ, ਤੂੰ ਇੰਨੇ ਪੈਸੇ ਦੇ ਦੇ
ਇੱਕ ਸਾਰੇ ਵੀਰ ਨੋਟ ਕਰ ਲਓ ਜੀ, ਨਾਮ ਨਿਕਲੀ ਹੈ ਜਿਹੜੇ ਉਹ ਆਪਾਂ ਲਿਸਟ ਸ਼ੇਅਰ ਕਰਾਂਗੇ ਗਰੁੱਪ ਦੇ ਵਿੱਚ।
ਹੈ। ਕਾਂਬਾ ਚੜ ਗਿਆ ਕਹਿੰਦਾ।
ਉਹਨਾਂ ਨੂੰ ਸੁਣਾ ਦੇ ਯਾਰ ਸਾਨੂੰ ਵੀ ਮਾੜੀ ਜਿਹੀ
ਚਲੋ ਠੀਕ ਆ।
ਚੱਲ ਠੀਕ ਆ ਬਾਈ, ਬਹੁਤ ਬਹੁਤ ਮੁਬਾਰਕਾਂ।
ਆਵਾਜ਼ ਆ।
ਤੇ
ਪਿੰਡ ਕਿਹੜਾ ਬਾਈ ਦਾ?
ਪਿੰਡ ਕਿਹੜਾ ਤੇਰਾ?
ਅਲੀਪੁਰ।
ਅਲੀਪੁਰ।
ਕਿਹੜਾ ਜ਼ਿਲ੍ਹਾ? ਜ਼ਿਲ੍ਹਾ ਕਿਹੜਾ?
ਜ਼ਿਲ੍ਹਾ
ਕਿਹੜਾ ਜ਼ਿਲ੍ਹਾ?
ਜ਼ਿਲ੍ਹਾ ਕਿਹੜਾ?
ਜ਼ਿਲ੍ਹਾ
ਲੁਧਿਆਣਾ।
ਮਲੇਰਕੋਟਲਾ।
ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ, ਪਿੰਡ ਅਲੀ ਅਲੀ।
ਮਲੇਰਕੋਟਲਾ।
ਚੱਕ ਦੇ
ਆ
ਤੇ ਚੱਲ ਕੋਈ ਨਾ, ਸਾਈਕਲ ਦੀ ਇੱਥੇ ਖੋਲ ਦੇ।
ਚੱਕ ਲਓ, ਚੱਕ ਲਓ, ਚੱਕ
ਫੋਨ ਲਾਉਣਾ ਸਾਈਕਲ ਵਾਲੇ ਨੂੰ।
ਲਓ ਜੀ, ਹਾਂ ਲਾ ਲਈ ਇਹਨੂੰ।
ਲਾਲਾ।
ਲਾ ਲਾ ਯਾਰ।
ਲਓ ਜੀ, ਦੂਸਰੀ ਪਰਚੀ ਸਾਈਕਲ ਦੀ ਹੈ ਜੀ।
ਲੈ ਨੰਬਰ ਨਾ ਦਿਖਾਈ, ਵਿੱਚ ਫੋਨ ਲੱਗ ਜਾਣਗੇ ਨਹੀਂ ਲਾਉਣ ਲੈ ਉਹਦੇ। ਲਓ ਜੀ, ਅਗਲਾ ਨੰਬਰ ਹੈਗਾਗਾ ਇਕਤਾਲੀ ਜ਼ੀਰੋ ਨੌ ਡੀ। ਫੋਨ ਨੰਬਰ ਲੈ ਸਤਾਨਵੇਂ ਸੱਤ ਤਰਾਨਵੇਂ।
ਬੋਲਣ ਕਰ।
ਬੰਦਾ ਲਾ ਕੇ ਫੋਨ ਲਾਉਣਾ।
ਬਸ ਦਿਖਾ ਦੇ ਉਧਰ ਬਈ ਪਰਚੀ।
ਇੱਧਰ ਦਿਖਾ ਦੇ ਬਾਈ।
ਨੰਬਰ ਆ ਬਾਈ ਸਤਾਨਵੇਂ ਸੱਤ ਚੁਰਾਨਵੇਂ। ਹਾਂਜੀ ਵੀਰੇ, ਕਿੱਥੋਂ ਬੋਲਦੇ ਹੋ?
ਇੱਧਰ ਦਿਖਾ ਦੇ।
ਗੋਬਿੰਦਗੜ੍ਹ।
ਕੂਪਨ ਨੰਬਰ ਹੈ ਜੀ ਡੀ ਇਕਤਾਲੀ ਜ਼ੀਰੋ ਨੌ
ਡੀ ਇਕਤਾਲੀ ਜ਼ੀਰੋ ਨੌ ਜੀ।
ਤੇ ਕਿਤੇ ਪਰਚੀਆਂ ਪਾਈਆਂ ਸੀ ਜੀ?
ਸਤਾਨਵੇਂ ਸੱਤ ਚੁਰਾਨਵੇਂ ਤਿਹੱਤਰ ਚਾਰ ਚੁਤਾਲੀ।
ਕਿੱਥੇ
ਖੜ ਜੀ ਖੜ
ਸਾਈਕਲ ਨਿਕਲੇਗਾ।
ਪਾਈਆਂ ਸੀ?
ਜੀ।
ਚੁੱਪ।
ਅੱਛਾ ਜੀ, ਤੇ ਤੁਹਾਨੂੰ ਵਧਾਈਆਂ ਵੀਰੇ, ਸਾਈਕਲ ਨਿਕਲਿਆ ਦੂਜੇ ਨਾਮ ਚੋਂ, ਮਿੰਨੀ ਡਰਾ ਚੋਂ।
ਲਓ ਜੀ, ਸਾਈਕਲ ਦੀ ਪਰਚੀ ਜੀ ਡੀ ਇਕਤਾਲੀ ਸਤਾਨਵੇਂ ਤਿਹੱਤਰ ਚਾਰ ਚੁਤਾਲੀ।
ਜੇ ਸਾਈਕਲ ਲੈਣਾ ਹੋਇਆ ਸਾਈਕਲ ਲੈ ਲਿਓ, ਜੇ ਪੈਸੇ ਲੈਣੇ ਹੋਏ ਪੈਸੇ ਲੈ ਲਿਓ, ਠੀਕ ਹੈ? ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਬਾਈ। ਕਿੰਨੇ ਦੀਆਂ ਪਰਚੀਆਂ ਪਾਈਆਂ ਸੀ? ਦੋ ਹਜ਼ਾਰ ਦੀਆਂ।
ਦੋ ਹਜ਼ਾਰ ਦੀਆਂ।
ਚੱਲ ਠੀਕ ਆ, ਧੰਨਵਾਦ ਬਾਈ।
ਲਓ ਜੀ,
ਦੋ ਹਜ਼ਾਰ ਦੀਆਂ ਬਾਈ ਨੇ ਪਰਚੀਆਂ ਪਾਈਆਂ ਸੀ ਤੇ
ਬਦਲ ਕੇ ਚਕਾ ਮੁੰਡੇ ਨੂੰ, ਚਕਾ ਜਾ ਪੁੱਤ ਤੂੰ ਜਾ। ਪਰਚੀਆਂ ਹਲਿਆ ਲਓ ਬਾਈ।
ਅਗਲਾ ਨਾਮ ਕੀ ਹੈਗਾ?
ਫਾਰਵਰਡ ਅੱਜ ਕਰਨ ਦਾ ਟਾਈਮ ਹੀ ਨਹੀਂ ਮਿਲਿਆ।
ਅਗਲੇ ਪੱਖੇ ਨੇ ਸੱਤ ਵਾਲੇ, ਤਿੰਨ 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 ਚਕਾ ਦੋ।
ਤਿੰਨ ਪੱਖੇ ਆ, ਤਿੰਨ।
ਓਏ ਖੜ ਜੋ, ਖੜ ਜੋ, ਖੜ ਜੋ, ਇੱਧਰ ਖੜ ਜੋ। ਇਹਨਾਂ ਨੂੰ ਬਿਠਾ ਦੇ ਪਰੇ
ਇੱਕ ਪਰਚੀ ਵਾਲੇ ਨੂੰ ਤਿੰਨ ਪੱਖੇ ਆ। ਨਹੀਂ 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 ਜੀ, ਇੱਕ ਇੱਕ ਚੱਕੀ ਜਾਣੀ ਆ।
ਨਹੀਂ ਨਹੀਂ, ਤਿੰਨ, ਹਾਂ, ਇੱਕ ਇੱਕ ਚੱਕੀ ਜਾਣੀ।
ਕੱਲੇ ਕੱਲੇ ਨੂੰ ਤੇ ਤਿੰਨ ਪੱਖੇ, ਉਹ ਇੱਕ ਇੱਕ ਪੱਖਾ।
ਹੂੰ, ਇਹਦੇ ਜੀ ਬਾਹਰੋਂ ਵੀ ਪੈਂਦੇ ਕੂਪਨ, ਬਾਹਰੋਂ ਵੀ ਪੈਂਦੇ ਆ।
ਉੱਤੇ ਚਾੜੇ ਦੇ ਨਾ ਨਾ ਖਾਲਸਾ ਜੀ, ਆ ਮਾੜਾ ਬੱਚਾ ਸਾਈਡ ਤੇ ਕਰ ਦਿਓ।
ਤੇ ਸੇ ਤਿੰਨ ਪੱਖੇ ਪਿੱਛੇ ਕਰ ਆਪਾਂ ਤਾਂ ਇੱਧਰ ਹੋ ਜਾਓ, ਪਿੱਛੇ ਹੋਵੋ, ਪਿੱਛੇ ਪਿੱਛੇ ਹੋਵੋ।
ਬੱਚੇ ਪਰੇ ਕਰ ਦਿਓ। ਮੇਰੀ ਗੱਲ ਸੁਣੀ, ਦੋ ਪਰਚੀਆਂ ਨੇ ਹੱਥ ਤੇ ਧਰ ਦੇ ਇੱਕ ਇੱਕ ਦੂਜੇ ਤੋਂ ਦੋ
ਬਾਈ, ਉਧਰ ਜਾਓ, ਉਧਰ ਨੂੰ ਜਾਓ, ਉੱਥੇ ਜਾਓ ਮਗਰਲੇ ਪਾਸੇ।
ਬਸ ਮੈਨੂੰ ਦਸ ਨਾਮ ਲੈ ਲੈਣਾ।
ਪਰਚੀਆਂ
ਇੱਕ ਇੱਕ ਚੱਕ ਲਾ ਪੁੱਤ,
ਇੱਕ ਚੱਕ ਕੇ ਹੱਥ ਤੇ ਧਰਾ ਪਹਿਲਾਂ,
ਇੱਧਰ ਹੱਥ ਤੇ ਧਰ, ਪਹਿਲਾਂ ਪਰਚੀ ਫੜਾ ਕਰ।
ਹੱਥ ਤੇ ਧਰ ਲੋ। ਇੱਧਰ ਬਾਈ ਨੂੰ ਫੜਾ ਦੇ, ਆਵੇ ਬਾਈ ਨੂੰ ਇੱਧਰ।
ਹਾਂ ਹਾਂ, ਇੱਧਰ ਇੱਕ ਹੋਰ ਧਰ ਦੇ ਹੱਥ ਤੇ।
ਕਿਤੋਂ ਮਰਜੀ ਚੱਕ ਲਾ, ਚੱਕ ਲਾ ਬਾਈ, ਇਕੱਠੀਆਂ ਹੀ ਖੋਲ ਲਈ। ਇੱਕ ਹੋਰ ਚੱਕ ਲੈ, ਤਿੰਨ ਹੀ ਚੱਕ ਲੈ ਹੁਣ।
ਦੋ, ਇੱਕ ਹੋਰ ਚੱਕ,
ਇੱਕ ਹੋਰ ਚੱਕ ਦੇ। ਚਲੋ
ਕਿਉਂਕਿ ਬੱਚੇ ਨੇ
ਉੱਤੇ ਰੱਖ।
ਤਿੰਨੇ ਖੋਲ ਲਓ ਬਾਈ,
ਜਿਹੜਾ ਰੱਬ ਦਾ ਰੂਪ ਨੇ ਵੀਰੇ,
ਠੀਕ ਆ। ਤਿੰਨ ਬਾਈ ਪੱਖਿਆਂ ਦੀਆਂ ਨੇ ਇਹ
ਤਿੰਨ ਪੱਖੇ।
ਇਹ ਕੋਈ ਭੇਦਭਾਵ ਨਹੀਂ ਕਿਸੇ ਨਾਲ।
ਪਰਚੀਆਂ, ਇਹਨਾਂ ਦਾ ਫੋਨ ਲਾਉਣ ਦੀ ਲੋੜ ਨਹੀਂ। ਲੈ ਫੜੀ
ਨੰਬਰ ਬੋਲ ਦੇ ਬਈ
ਬਾਈ। ਈ ਚੌਦਾਂ ਸਤਾਨਵੇਂ, ਇਹ ਹੈਗਾ ਮਨਦੀਪ, ਮਨਦੀਪ ਕੌਰ, ਨੜਿਨਵੇਂ ਨੌ ਸੌ ਤਰੇਹਠ ਤਿਹੱਤਰ ਸੱਤ ਸੌ ਨੜਿਨਵੇਂ ਨੰਬਰ ਆ।
ਈ ਚੌਦਾਂ ਸਤਾਨਵੇਂ ਪ੍ਰਦੀਪ ਸਿੱਧੂ ਗੁੱਡ ਜੀ, ਅੰਗਰੇਜ਼ ਮਾਨ ਬਾਈ। ਕੋਈ ਗੱਲ ਨਹੀਂ, ਤੁਹਾਨੂੰ ਕੂਪਨ ਮਿਲ ਜਾਣਗੇ ਜੀ, ਦੋ ਹੋਰ ਤੇ ਮੈਸੇਜ ਕਰ ਦਿਓ।
ਨਾ ਲਾਉਣ ਦੀ ਲੋੜ, ਬਾਅਦ ਚੋਂ ਲਾ ਦੂੰਗਾ।
ਨਹੀਂ ਨਹੀਂ,
ਆ ਲਓ।
ਆ ਦਿਖਾਈ, ਦਿਖਾ ਦਈਏ ਇਹਦੇ ਲਾਈਵ 'ਚ।
ਇੱਧਰ ਦਿਖਾਉਣੀ ਮੜੇ, ਦਿਖਾ ਦੇ।
ਇਹਦਾ ਚੱਲਦੇ ਲਾਈਵ 'ਚ ਦਿਖਾਇਆ ਕਰੋ ਜੀ ਸਾਰੇ।
ਇੱਧਰ ਨੂੰ ਕਰੀ ਚੱਲਿਓ ਬਾ ਲਿਸਟ ਤੇ ਨਾਲੇ।
ਈ ਚੌਦਾਂ ਸਤਾਨਵੇਂ ਮਨਦੀਪ, ਨੜਿਨਵੇਂ ਨੌ ਸੌ ਤਰੇਹਠ ਤਿਹੱਤਰ ਸੱਤ ਸੌ ਨੜਿਨਵੇਂ।
ਲਓ ਜੀ, ਅਗਲੀ ਪਰਚੀ ਹੈਗੀ ਆ ਸੰਦੀਪ ਸਿੰਘ, ਬੀ ਇੱਕ ਸੌ ਛਿਆਨਵੇਂ ਸੱਤਰ ਅੱਠ ਇਕਹੱਤਰ ਅਠਾਨਵੇਂ ਇੱਕ ਸੌ ਇੱਕ
ਲਓ ਜੀ, ਤੀਜੀ
ਤੇਰੇ ਵੀ ਉਵੇਂ ਹੀ ਹੈ।
ਫੋਨ ਨੰਬਰ ਆ।
ਪਰਚੀ ਹੈ ਜੀ ਇਹ, ਈ ਚੌਦਾਂ ਸਤਾਨਵੇਂ ਜੀ।
ਅੱਗੇ ਹੈਗੀ ਆ ਬਾਈ ਜੋਈ ਨਾਗਾ ਐਫ
ਇਹ ਹੈ ਜੀ ਬੀ ਇੱਕ ਸੌ ਛਿਆਨਵੇਂ ਸੰਦੀਪ ਸਿੰਘ,
ਇੱਧਰ
ਛੇ ਸੌ ਬਵੰਜਾ
ਸੱਤਰ ਅੱਠ ਇਕਹੱਤਰ
ਫੜਾ ਦੀ
ਚੁਰਾਨਵੇਂ ਇੱਕ
ਅਠਾਨਵੇਂ
ਤਿੰਨ ਲਿਖ ਲਾ ਮਗਰ।
ਚੁਹੱਤਰ ਚੁਰੰਜਾ ਇੱਕ ਸੌ ਚਾਲੀ ਫੋਨ ਨੰਬਰ ਆ।
ਇੱਕ ਸੌ ਇੱਕ। ਆ ਲੈ ਲੈ ਦੇਖ।
ਦਿਖਾ ਬਾਈ ਮੈਨੂੰ
ਲੈ ਬਈ, ਅੱਗੇ ਕਿਹੜੀਆਂ ਪਰਚੀਆਂ ਨੇ?
ਸਮਾਰਟ ਵਾਚ ਅੱਗੇ ਸਮਾਰਟ ਵਾਚ ਗਿਆਰਾਂ ਤਾਈਂ ਜਾਂ ਪ੍ਰਿਸਾਂ
ਕਿੰਨੀਆਂ?
ਐਫ ਛੇ ਸੌ ਬਵੰਜਾ ਜੋਈ,
ਗਿਆਰਾਂ ਤਾਈਂ।
ਪੰਜ।
ਲਓ ਜੀ, ਪੰਜ ਹੋ ਗਏ, ਛੇ ਚੱਕਣੀਆਂ।
ਚੁਰਾਨਵੇਂ ਇੱਕ ਸੌ ਚੁਹੱਤਰ ਚੁਰੰਜਾ ਇੱਕ ਸੌ ਚਾਲੀ।
ਦੋ ਦੋ ਕਰਕੇ ਚਕਾਈ ਚੱਲੀ। ਲਓ ਜੀ, ਆਹ ਅਗਲੀ ਪਰਚੀ ਆ ਗਈ ਜੀ ਚੁਰਾਨਵੇਂ ਇੱਕ
ਕਿਹੜਾ ਬੱਚਾ ਚੱਕੂ ਹੁਣ?
ਲਿਸਟ ਬਾਈ ਨਾਲ ਦੀ ਨਾਲ ਦੇਖੋ ਤਿਆਰ ਹੋਈ ਜਾਂਦੀ ਹੈ। ਪੂਰੀ ਸੰਗਤ ਦੇ ਵਿੱਚ ਨਾ ਲਾਈਵ ਕਰਕੇ ਡਰਾ ਕੱਢਿਆ ਜਾ ਰਿਹਾ। ਅੱਜ ਮਿੰਨੀ ਡਰਾ ਗਾ ਜੀ, ਇਹ ਤੋਂ ਬਾਅਦ ਇੱਕੀ ਤਰੀਕ ਦਾ ਫੇਰ ਮਿੰਨੀ ਆ, ਉਹ ਮਿੰਨੀ ਡਰਾ ਬਹੁਤ ਵਧੀਆ ਹੋਊ। ਇਹ ਪਰਚੀਆਂ ਸਾਰੀਆਂ ਦੁਬਾਰੇ ਰਿਪੀਟ ਹੋਣਗੀਆਂ ਜੀ ਇੱਕੀ ਵਾਲੇ 'ਚ ਵੀ।
ਹੁਣ ਜਿਹੜੀਆਂ ਪਰਚੀਆਂ ਆਪਾਂ ਉਹ ਪਈਆਂ ਗੀਆਂ।
ਬਾਕੀ ਜੇ ਕਿਸੇ ਨੇ ਆਪਦੀ ਪਰਚੀ ਚੈੱਕ ਕਰਨੀ ਆ, ਗੁਰਦੁਆਰਾ ਸਾਹਿਬ ਪਈਆਂ ਰਹਿਣਗੀਆਂ, ਜਦੋਂ ਮਰਜ਼ੀ ਆ ਕੇ ਚੈੱਕ ਕਰ ਸਕਦਾ ਜੀ। ਇਹ ਜਿਹੜਾ ਹੈਗਾ ਗੁਰੂ ਘਰ ਦੀ ਬਿਲਡਿੰਗ ਇਧਰਲੇ ਪਾਸੇ ਬਣਨੀ ਆ, ਬਹੁਤ ਜ਼ਿਆਦਾ ਪੁਰਾਣੀ ਦੇਖੋ ਤੁਸੀਂ ਹੋ ਚੁੱਕੀ ਹੈਗੀ। ਤੇ ਆ ਜਾ ਉੱਥੇ ਬਹਿ ਜਾ, ਜਾ ਕੇ ਜਾ
ਵੀਰੇ ਹਿਲਾ ਦੇ ਤੁਸੀਂ।
ਹਿਲਾ ਦਿਓ, ਹਿਲਾ ਦਿਓ ਬਾਈ।
ਉੱਥੇ ਬਹਿ ਜਾ ਉੱਥੇ।
ਅੱਗੇ ਸਮਾਰਟ ਵਾਚ ਜਾਂ ਪ੍ਰੈਸਾਂ ਬਾਈ, ਜਿਹੜੇ ਚਾਰ ਪੰਜ ਨਾਮ ਹੋਰ ਆ। ਕਮੈਂਟ ਜ਼ਰੂਰ ਕਰੀ ਚੱਲਿਓ ਜੀ ਕੰਮ ਕਿਵੇਂ ਲੱਗਦਾ ਜੀ।
ਕਿੰਨੀਆਂ ਨੇ?
ਪੂਰੇ ਇਕੱਠ ਦੇ ਵਿੱਚ ਜਿਹੜੇ ਇਹ ਇਨਾਮ ਕੱਢੇ ਜਾ ਰਹੇ ਆ ਜੀ
ਪੰਜ ਪੰਜ ਪਰਚੀਆਂ ਨੇ,
ਸੰਗਤ ਦਾ ਬਹੁਤ ਜ਼ਿਆਦਾ।
ਜ਼ੋਨ ਦੇ ਨਾਲ ਜੀ ਬਹੁਤ ਜ਼ਿਆਦਾ ਇਕੱਠ ਆ ਜੀ, ਜਿਹੜੇ ਭਰਾ ਇੱਥੇ ਪਹੁੰਚੇ ਆ। ਬਾਕੀ
ਤਿੰਨ ਪਰਚੀਆਂ
ਆ ਯਾਰ ਮੈਨੂੰ ਲੱਗਦਾ ਲਿੰਕ ਹੀ
ਜਿਨ੍ਹਾਂ ਭਰਾਵਾਂ ਨੇ ਆਨਲਾਈਨ ਪਾਈ
ਇਹ ਬਸ ਬਸ ਬਾਈ,
ਨੈਟਵਰਕ ਘੱਟ ਹੈਗਾ ਯਾਰ,
ਆਨਲਾਈਨ ਪਾਈ ਆ ਉਹਨਾਂ ਨੂੰ ਲਾਈਵ ਰਾਹੀਂ।
ਆਹ ਹੱਥ ਤੇ ਧਰੀ ਦੇਖੀ, ਆਹ ਹੱਥ ਤੇ ਲੈ। ਇਹ
ਇੱਕ ਚੱਕਣੇ ਇੱਕ
ਬਹਿ ਜਾ ਪੁੱਤ, ਕੀ ਕਰਨਾ?
ਕੋਈ ਨਾ ਕੋਈ ਨਾ, ਇੱਕ ਇੱਕ ਚੱਕ ਕੇ ਦੇ, ਇੱਕ ਹੋਰ ਚੱਕ।
ਅੱਛਾ, ਹੁਣ
ਉਹ ਤਾਂ ਲੱਗ ਜੂਗਾ।
ਕੋਈ ਨਾ ਬਾਈ, ਚੱਕ ਬਾਅਦ ਚ। ਦੋ, ਇੱਕ ਹੋਰ ਚੱਕ ਦੇ।
ਗਿਆਰਾਂ ਇਨਾਮ ਹੀ ਆ ਨਾ।
ਹਾਂ
ਲੈ ਵੀ ਤਿੰਨ ਹੋ ਗਈਆਂ।
ਲਓ ਬਾਈ, ਲਾਈਵ ਚੱਲੀ ਜਾਂਦਾ, ਲਿੰਕ ਕਈ ਵਾਰ ਟੁੱਟ ਜਾਂਦਾਗਾ।
ਖੜ ਜਾ ਖੜ ਜਾ ਖੜ ਜਾ, ਬਸ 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 ਬਸ, ਚੱਲ
ਰੱਖ ਦੇ।
ਸਿੱਟਿਆ ਨਾ ਕਰ, ਸਿੱਟਿਆ ਨਾ ਕਰ, ਇੱਕ ਵੱਧ ਚੱਕੀ ਜਾਊ, ਕੋਈ ਚੱਕਰ ਨਹੀਂਗਾ।
ਬਚੇ ਹੁਣ ਨਾ ਕੋਈ ਨਹੀਂ, ਇੱਕ ਵਾਰੀ ਉਹ ਚੱਕ ਲਈ, ਚੱਕ ਲਈ।
ਅਸਲ ਬੱਚਾ ਥੋੜਾ ਜਿਹਾ ਨਾ ਵੱਡਾ ਰੱਖਣਾ ਚਾਹੀਦਾ ਗਾ।
ਹੂੰ
ਜਵਾਕਾਂ ਦੇ ਵਾਲੇ ਉਹ ਕਰਦੇ ਆ।
ਕੋਈ ਗੱਲ ਨਹੀਂ, ਮੇਨ ਡਰਾ ਚ ਤਾਂ
ਕਮਲਦੀਪ ਸਿੰਘ ਬਾਈ, ਵੀਹ ਚਾਰ ਸੌ ਪੰਜਾਹ ਅਠਾਨਵੇਂ ਸੱਤ ਸੌ ਸਤੱਤਰ ਜ਼ੀਰੋ ਬਾਨਵੇਂ ਸੌ ਫੋਨ ਨੰਬਰ।
ਉਹ ਦੂਜੀਆਂ ਤਿੰਨ ਪਰਚੀਆਂ ਕਿਹਦੇ ਕੋਲੇ ਆ?
ਹੈਗੇ ਜੀ ਇੱਧਰ ਯਾਰ।
ਆ ਕੋਲ ਰੱਖੋ। ਠੀਕ
ਤੇ ਅੱਗੇ ਹੈਗਾ ਬਈ ਜੀ ਗਿਆਰਾਂ ਛਿਆਹਠ
ਲੈ ਬਾਈ
ਬੀ ਚਾਰ ਸੌ ਪੰਜਾਹ ਕਮਲਦੀਪ ਸਿੰਘ, ਅਠਾਨਵੇਂ ਸੱਤ ਸੌ ਸਤੱਤਰ ਜ਼ੀਰੋ ਬਾਨਵੇਂ ਡਬਲ ਜ਼ੀਰੋ।
ਛਿਹੱਤਰ ਪੰਜ ਸੌ ਅਠਾਈ ਇਕਹੱਤਰ ਅੱਠ ਤੇ ਅਠੱਤੀ ਅਠਵੰਜਾ ਬਾਈ ਅਠਵੰਜਾ
ਉੱਚੀ ਬੋਲਨੇ ਪਊ ਮਾੜਾ ਜਿਹਾ।
ਲਓ ਜੀ, ਅਗਲੀ ਸਮਾਰਟ ਵਾਚ ਦੀ ਪਰਚੀ ਹੈ ਜੀ।
ਮਿਲਾ। ਆ ਨੰਬਰ ਨਹੀਂ ਸਹੀ ਲਿਖਿਆ ਗਿਆ ਇਹਦਾ, ਚੱਜ ਮਾੜਾ ਜਿਹਾ ਦੇਖ।
ਕੋਈ ਨਾ, ਹੋਰ ਸੱਚ ਹੋ ਜਾਊਗਾ।
ਦੇਖ ਲੈਣੇ ਕੋਈ ਨਹੀਂ।
ਆ ਯਾਰ ਲਿੰਕ ਟੁੱਟੀ ਜਾਂਦਾ, ਨੈਟਵਰਕ ਨੇ ਮਾਰਤਾ ਯਾਰ।
ਜੀ ਗਿਆਰਾਂ ਛਿਆਹਠ ਛਿਹੱਤਰ ਪੰਜ ਸੌ ਅਠਾਈ ਇਕਹੱਤਰ
ਪਹਿਲਾਂ ਰੀਚਾਰਜ ਕਰ ਲਿਆ ਕਰੋ ਨਾਲ ਨਾਲ।
ਕੁਲਜੀਤ ਸਿੰਘ ਬਚਿੱਤਰ ਸਿੰਘ
ਅੱਠ ਸੌ ਅਠੱਤੀ।
ਰੀਚਾਰਜ ਨਾਲ
ਆ ਦਿਖਾ ਮਨਜੀਤ,
ਬਵੰਜਾ ਪਚੱਤਰ ਅਠਾਨਵੇਂ ਸੱਤ ਸੌ ਬਾਹਠ
ਅਗਲੀ ਪਰਚੀ ਜੀ ਗਿਆਰਾਂ ਛਿਆਹਠ ਜੀ।
ਉਨਾਹਠ ਚਾਰ ਸੌ ਚਾਲੀ।
ਤੇਰੇ ਕੋਲੇ ਵਾਈਫਾਈ ਹੈ?
ਕਿਹਦਾ ਕਿਹਦਾ
ਕਿਹਦੇ ਜੁੜਿਆ
ਮੇਰੇ ਕੋਲ ਹੈਰੀ
ਆ ਜਾ ਫਿਰ
ਵਾਈਫਾਈ ਹੈ? ਕਿੱਥੇ ਹੈ ਵੀਰੇ?
ਪਹਿਲਾ ਪਿੰਡ
ਆਏ ਤਾਂ ਬਣਿਆ
ਲੈ
ਪਿੰਡ ਦਾ ਪਹਿਲਾ ਨਾਮ ਇਹਨੂੰ ਨਿਕਲਿਆ ਜੀ
ਦਿਖਾਈ, ਇਹਨੂੰ ਨਿਕਲਿਆਗਾ।
ਟੁੱਟੀ ਜਾਂਦਾ ਯਾਰ।
ਸਮਾਰਟ ਵਾਚ ਜਾਂ ਪ੍ਰੈਸ।
ਆ ਤੇ ਇਹਦੇ ਨਾਲ ਜੁੜਿਆ ਤਾਂ ਹੋਇਆ ਬੋਲ,
ਆ ਬੱਚਾ ਪਿੰਡ ਦਾ ਇਹ ਪਹਿਲਾ ਬੱਚਾ।
ਆ ਦਿਖਾ ਦੇ ਇੱਧਰ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ ਵੀ ਪੱਕੀ ਕਿਸੇ
ਇਹ ਬੱਚਾ ਪਿੰਡ ਦਾ ਹੀ ਹੈ, ਇਹਨੂੰ
ਕਹਿੰਦਾ ਸਾਡੇ ਹੀ ਆ। ਆ ਜਾ ਫਿਰ, ਕਹਿ ਵੀ ਸਾਡੇ
ਵਾਈਫਾਈ ਵੀ ਆ ਮੇਰੇ ਕੋਲੇ ਵੀ।
ਸਮਾਰਟ ਵਾਚ ਨਿਕਲੀ ਹੈਗੀ।
ਲੈ ਵੀ
ਇਹ ਪਿੰਡ ਬਹੁਤ ਵਧੀਆ ਵੀਰ ਜੀ ਗਗਨ
ਸੀ ਬਵੰਜਾ ਪਚੱਤਰ
ਕਿਹੜਾ
ਸ਼ਰਮਾ ਭਾਈ
ਕੂਪਨ ਅਠਾਨਵੇਂ ਸੱਤ ਸੌ ਬਾਹਠ ਉਨਾਹਠ ਚਾਰ ਸੌ ਚਾਲੀ।
ਗਾ ਹੈ? ਗਲੈਕਸੀ ਓਏ, ਅਲਟਰਾ ਗਲੈਕਸੀ ਹੈਗਾ,
ਆ ਬਾਹਰ ਨੂੰ ਨਿਕਲੀ ਆ ਜੀ ਆ ਪਰਚੀ ਜੀ,
ਇੱਕ ਇੱਕ ਪਰਚੀ ਹੋਰ ਚੱਕ ਲਓ।
ਛੋਟੀ ਐਚ
ਦਲਜੀਤ ਸਿੰਘ ਬਚਿੱਤਰ ਸਿੰਘ ਜੀ।
ਨਾ ਹੋ ਗਈਆਂ ਗਿਆਰਾਂ ਹੋ ਗਈਆਂ ਬਾਈ, ਗਿਆਰਾਂ ਹੋ ਗਈਆਂ।
ਪੰਜ ਪਹਿਲਾਂ ਸੀ, ਤਿੰਨ ਆ।
ਨਾ ਤਿੰਨ ਤੇ ਡਬਲ ਨਹੀਂ ਚੱਕੀਆਂ ਸੀ। ਹਾਂ ਆ ਕਿਤੇ ਛੇ ਚੱਕ ਲਈਆਂ,
ਤਿੰਨ ਆ, ਤਿੰਨ ਰਹਿ ਗਈਆਂ। ਤਿੰਨ ਰਹਿੰਦੀਆਂ, ਤਿੰਨ ਚੱਕ ਲਓ।
ਚਾਰ ਚੱਕ ਲਾਂਗੇ।
ਲਿੰਕ ਹੀ ਟੁੱਟਦਾ।
ਆਇਆ ਬੰਦ ਹੋ ਜਾ ਪਿੱਛੇ, ਆਇਆ ਪਿੱਛੇ ਆ।
ਲੈ
ਚਲੋ ਜੀ, ਤਿੰਨ ਪਰਚੀਆਂ ਹੋਰ ਚੱਕੀਆਂ ਜਾਣਗੀਆਂ ਜੀ।
ਆ ਉਹ ਕਰ
ਚੱਕ ਦੋ, ਚੱਕ ਦੋ।
ਚੱਕ ਦੇ ਪੁੱਤ ਇੱਕ।
ਦੇਖ ਕੇ ਅੱਡੋ ਅੱਡ ਥਾਵਾਂ ਤੋਂ ਚੁਕਾ ਲਓ। ਮਿੰਨੀ ਡਰਾਗਾ ਬਾਈ ਨਿਕਲ ਰਿਹਾ ਹੈਗਾ ਲਾਈਵ ਜਿਹੜਾ।
ਕੁਛ ਉਧਰੋਂ ਚੱਕਦੇ, ਕੁਛ ਉਧਰੋਂ ਚੱਕਦੇ। ਅਗਲਾ ਡਰਾ ਇੱਕੀ ਤਰੀਕ ਨੂੰ ਆ ਜੀ। ਇਹ ਪਰਚੀਆਂ ਫਿਰ ਦੁਬਾਰਾ ਪੈਣਗੀਆਂ, ਜਿਹੜੇ ਭਰਾ ਨਵੇਂ ਪਾਉਣਗੇ ਉਹ ਵੀ ਪਾਉਣਗੇ ਜੀ।
ਤਿੰਨ ਚਾਰ ਚੱਕ ਲਿਓ, ਦੋ ਦੋ ਹੋਰ ਚੱਕ,
ਆ ਸੰਧੂ ਜੀ,
ਹੌਲੀ ਸਿੰਦੇ, ਹੌਲੀ ਮਾੜਾ ਜਿਹਾ।
ਦੋ ਹੋ ਗਿਆ ਇਹ, ਬਸ ਦੋ ਨੇ, ਚਾਰ ਹੋ ਗਈਆਂ ਬਾਈ। ਲੈ ਤਿੰਨ ਚੱਕਣੀਆਂ।
ਚੱਲ ਕੋਈ ਗੱਲ ਨਹੀਂ, ਇੱਕ ਬਾਤ ਕੋਈ ਨਹੀਂ।
ਲਓ ਜੀ, ਏ ਇੱਕੀ ਇੱਕੀ ਅਠਾਸੀ ਸੱਤ ਸੌ ਵੀਹ ਇਕਤਾਲੀ ਤਿੰਨ ਸੌ ਸੋਲਾਂ।
ਕੋਈ ਨਾ ਵੱਧ ਚੱਕੀ ਗਈ, ਕੋਈ ਡਰ ਨਹੀਂਗਾ। ਇਹ ਕੀ ਹੈ ਜੀ?
ਇਹ ਬਾਈ ਸਮਾਰਟ ਵਾਚ, ਸਮਾਰਟ ਵਾਚ ਹੀ ਹੈ ਜਾਂ ਪ੍ਰੈਸ।
ਇਹ ਸਮਾਰਟ ਵਾਚ ਜਾਂ ਪ੍ਰੈਸਾਂ।
ਇਹ ਇੱਕੀ ਇੱਕੀ ਅਠਾਸੀ ਸੱਤ ਸੌ ਵੀਹ ਇਕਤਾਲੀ ਤਿੰਨ ਸੌ ਸੋਲਾਂ।
ਤੇ ਅੱਗੇ ਹੈਗਾ ਵੀਰੇ ਪ੍ਰਿਤਪਾਲ ਸੱਤ ਸੌ
ਉੱਚੀ ਬੋਲ ਪਿਆ ਕਰ, ਮੇਰੇ ਵਾਲਿਆਂ ਨੂੰ ਵੀ ਸੁਣਦਾ।
ਸੁਣਦਾ ਹੈਗਾ।
ਪੂਰਾ ਸੱਤ ਸੌ ਨੌ ਸੌ ਪੰਤਾਲੀ ਚੌਦਾਂ ਚੌਦਾਂ।
ਇਹ ਹੈਗਾ ਜੀ ਏ ਇੱਕੀ ਇੱਕੀ, ਏ ਇੱਕੀ ਇੱਕੀ ਕੂਪਨ ਨੰਬਰ ਆ ਜੀ।
ਇਹ ਹੈਗਾ ਜੀ ਈ ਪੱਚੀ ਤੇਈ।
ਅੱਗੇ ਹੈਗਾ ਬਾਈ ਮਨਮੋਹਨ।
ਪਿਰਤਪਾਲ
Good well done.
Manmohan ਮਾਨ।
ਸੱਤਰ ਜ਼ੀਰੋ ਪੂਰਾ ਸੱਤ ਸੌ
ਬਾਈ ਉਹਦੀ ਗੱਲ ਧੰਨਵਾਦ ਜੀ ਸਾਰੇ ਭਰਾਵਾਂ ਦਾ ਜਿਹੜੇ ਲਾਈਵ ਦੇ ਉੱਪਰ ਜੁੜੇ ਆ, ਬਹੁਤ ਬਹੁਤ ਤੁਸੀਂ ਸਾਥ
ਅਠਾਨਵੇਂ ਇੱਕ ਸੌ ਬਵੰਜਾ ਜ਼ੀਰੋ ਜ਼ੀਰੋ ਸੱਠ
ਚੁਰਾਨਵੇਂ ਇਕਵੰਜਾ
ਦੇ ਰਹੇ ਆ।
ਤਿੰਨ ਜ਼ੀਰੋ ਸੱਠ।
ਚੈਨਲ ਨੂੰ ਫੋਲੋ ਕਰ ਲਿਓ ਜੀ।
ਚਾਰ ਸੌ ਚੌਦਾਂ।
ਚੱਲ ਕੋਈ ਨਾ, ਦੇਖ ਲਓ ਜੀ।
ਪਿਰਤਪਾਲ ਈ ਪੱਚੀ ਪੱਚੀ ਤੇਈ ਕੂਪਨ ਨੰਬਰ ਆ ਜੀ।
ਮਨਮੋਹਨ ਮੰਨੂ ਅਠਾਨਵੇਂ ਇੱਕ ਸੌ ਬਵੰਜਾ ਤਿੰਨ ਜ਼ੀਰੋ ਸੱਠ।
ਚੈਨਲ ਨੂੰ ਫੋਲੋ ਕਰ ਲਿਓ ਜੀ। ਇਸੇ ਚੈਨਲ ਤੇ ਜਿਹੜਾ ਅਗਲਾ ਰਿਜ਼ਲਟ ਆਊ ਡਰਾ ਦਾ, ਇਸੇ ਚੈਨਲ ਤੇ ਲਾਈਵ ਚੱਲੂਗਾ। ਤੁਹਾਡੇ ਕੋਲ
ਲਹਿਕੀਤ ਕੌਰ
ਆਇਆ ਗਾ ਆਪਣਾ
ਨੋਟੀਫਿਕੇਸ਼ਨ ਆ ਜੂਗੀ ਜੇ ਤੁਸੀਂ ਫੋਲੋ ਕੀਤਾ ਹੋਊਗਾ ਲਾਈਵ ਤੇ।
ਸੀ ਅਠੱਤੀ ਪੱਚੀ ਅਠੱਤਰ ਅੱਠ ਸੌ
ਕੀ ਉਹਦਾ ਨਾਮ ਆਪਣੇ ਦਾ
ਗੁਰਮੇਲ।
ਆਹ ਆ ਗਈ ਜੀ ਅਗਲੀ ਪਰਚੀ ਜੀ,
ਸਤਾਸੀ ਜ਼ੀਰੋ ਇਕਹੱਤਰ ਤੇਈ।
ਇਹ
ਕਿਵੇਂ ਲੱਗਿਆ ਬਾਈ ਕੰਮ, ਦੱਸਿਓ ਮਾੜਾ ਜਿਹਾ।
ਐਮ ਚੌਂਤੀ ਜ਼ੀਰੋ ਸੱਤ ਆ ਜੀ।
ਵਧੀਆ ਲੱਗਿਆ।
ਮੈਂ
ਲਾਸਟ ਪਰਚੀ ਹੈ ਜੀ ਸੀ ਅਠੱਤੀ ਪੱਚੀ ਅਠੱਤਰ ਅੱਠ ਸੌ ਸਤਾਸੀ ਜ਼ੀਰੋ ਇਕਹੱਤਰ ਤੇਈ।
ਲਓ ਜੀ, ਇਧਰ ਸੰਗਤ ਦੇ ਵਿੱਚ ਬਹੁਤ ਜ਼ਿਆਦਾ ਕੱਢਿਆ ਬਾਈ। ਅਗਲੇ ਡਰਾ ਵਾਲੇ ਬੋਲ ਕੇ ਬੇਨਤੀ ਕਰ ਦਿਓ, ਲਾਈਵ 'ਚ ਚੱਲਦੇ ਚਾਹੁੰਦੇ ਆਗੇ ਜੀ ਅਸੀਂ ਇੱਥੇ
ਅਗਲੇ ਡਰਾ ਬਾਈ।
ਬਾਈ ਜੀ ਹੈਲੋ, ਇੱਕੀ ਤਰੀਕ ਨੂੰ ਵੀ ਸ਼ਾਮ ਨੂੰ ਪੰਜ ਵਜੇ ਡਰਾ ਨਿਕਲੂ ਜੀ,
ਹਰਦੇ ਨੂੰ ਪਾਣੀ ਵੀ ਮੈਂ ਹੀ ਪਿਆਇਆ ਭਾਜੀ।
ਸਾਰੀ ਸੰਗਤ ਦੇ ਵਿੱਚ ਬਿਨਾਂ ਭੇਦਭਾਵ ਤੋਂ ਜਿਵੇਂ ਅੱਜ ਕੱਢਿਆ ਉਵੇਂ ਹੀ ਆਪਾਂ ਫੇਰ ਕੱਢਣਾ ਹੈ।
ਬਿਲਕੁਲ ਇੱਦਾਂ ਹੀ ਨਿਕਲੂਗਾ ਜੀ।
ਠੀਕ ਆ ਜੀ।
ਲਾਟਰੀ ਦੀ ਸੇਵਾ ਕੌਣ ਕਰਦਾ ਬਾਈ?